ਯਾਰੀ ਦੋਸਤੀ ਪਿਆਰ ਮੁਹੱਬਤ ਇੱਕ ਪਾਸੇ, ਤੇਰੇ ਲਈ ਜੋ ਦਿਲ ਵਿੱਚ ਚਾਹਤ ਇੱਕ ਪਾਸੇ। ਕੋਈ ਕਿਸ ਹੱਦ ਤੱਕ ਸੋਹਣਾ ਹੋ ਸਕਦਾ ਹੈ, ਉਹ ਕੱਲਾ ਇੱਕ ਪਾਸੇ ਤੇ ਜੰਨਤ ਇੱਕ ਪਾਸੇ। ਉਹਦਾ ਚੁੱਪ ਹੋ ਜਾਣਾ ਕੀ ਕਹਿਰ ਹੈ, ਕੀ ਦੱਸਾਂ, ਬਾਕੀ ਦੁਨੀਆ ਦੀ ਹਰ ਇੱਕ ਆਫਤ ਇੱਕ ਪਾਸੇ। ਉਹ ਮੇਰੇ ਨਾਲ ਖੜਾ ਹੋਵੇ ਫਿਰ ਤੇ ਭਾਵੇਂ ਰੱਬ ਤੇ ਜੱਗ ਮੇਰੀ ਕਰੇ ਮੁਖਾਲਫਤ ਇੱਕ ਪਾਸੇ। ਮੈਨੂੰ ਪਿਆਰ ਵੀ ਕਰਦਾ ਹੈ ਤੇ ਦੱਸਦਾ ਵੀ ਨਹੀਂ, ਦੁਵਿਧਾ ਹੈ ਇੱਕ ਪਾਸੇ ਤੇ ਰਾਹਤ ਹੈ ਇੱਕ ਪਾਸੇ, ਹੈ ਰਾਹਤ ਹੈ ਇੱਕ ਪਾਸੇ। ਕਦੇ ਯਾਦ ਬਣ ਕੇ, ਕਦੇ ਖਿਆਲ ਬਣ ਕੇ, ਕਦੇ ਸਕੂਨ ਭਰੀ ਨੀਂਦ ਬਣ ਕੇ, ਕਦੇ ਇਹਨਾਂ ਖੁੱਲੀਆਂ ਅੱਖਾਂ ਵਿੱਚ ਖਵਾਬ ਬਣ ਕੇ, ਕਦੇ ਹੰਝੂ ਬਣ ਕੇ, ਕਦੇ ਮੇਰੇ ਹੋਠਾਂ ਤੇ ਮੁਸਕਾਨ ਬਣ ਕੇ। ਉਹ ਹਰ ਦਮ ਮੇਰੇ ਦਿਲ ਵਿੱਚ ਸ਼ਾਮਲ ਹੈ, ਕਦੇ ਦਰਦ ਬਣ ਕੇ ਤੇ ਕਦੇ ਪਿਆਰ ਬਣ ਕੇ। ਤੇ ਬਹੁਤ ਖਾਮੋਸ਼ੀ ਨਾਲ ਕਿਤੇ ਗੁੰਮ ਹੋ ਜਾਵਾਂਗੇ, ਫਿਰ ਮੁੜ ਕੇ ਕਦੇ ਨਹੀਂ ਆਵਾਂਗੇ। ਤੁਸੀਂ ਆਵਾਜ਼ ਹੀ ਦਿੰਦੇ ਰਹਿਣਾ, ਅਸੀਂ ਚੁੱਪਚਾਪ ਸੌਂ ਜਾਵਾਂਗੇ। ਜਦੋਂ ਚਲੇ ਜਾਵਾਂਗੇ ਤਾਂ ਬਹੁਤ ਯਾਦ ਆਵਾਂਗੇ, ਫਿਰ ਸਾਨੂੰ ਲੱਭਣਾ ਤਲਾਸ਼ ਕਰਨਾ, ਪਰ ਅਸੀਂ ਮੁੜ ਕੇ ਕਦੇ ਨਹੀਂ ਆਵਾਂਗੇ, ਪਰ ਅਸੀਂ ਮੁੜ ਕੇ ਕਦੇ ਨਹੀਂ ਆਵਾਂਗੇ। ਹੱਥ ਫੜ ਕੇ ਵੀ ਤੇਰਾ ਸਹਾਰਾ ਨਾ ਮਿਲਿਆ, ਮੈਂ ਉਹ ਲਹਿਰ ਹਾਂ ਜਿਸ ਨੂੰ ਕਿਨਾਰਾ ਨਾ ਮਿਲਿਆ। ਮਿਲ ਗਿਆ ਮੈਨੂੰ ਜੋ ਕੁਝ ਵੀ ਮੈਂ ਚਾਹਿਆ, ਨਾ ਮਿਲਿਆ ਤਾਂ ਸਿਰਫ ਤੇਰਾ ਸਾਥ ਨਾ ਮਿਲਿਆ। ਵੇਖਣ ਨੂੰ ਤਾਂ ਅਸਮਾਨ ਤਾਰਿਆਂ ਨਾਲ ਭਰਿਆ ਹੋਇਆ ਹੈ, ਪਰ ਜੋ ਅਸੀਂ ਲੱਭ ਰਹੇ ਸਾਂ ਉਹ ਤਾਰਾ ਨਾ ਮਿਲਿਆ। ਇਸ ਤਰ੍ਹਾਂ ਬਦਲੀ ਸਾਡੀ ਜ਼ਿੰਦਗੀ ਦੀ ਪਹਿਰ, ਜਿਸ ਨੂੰ ਵੀ ਪੁਕਾਰਿਆ ਉਹ ਦੁਬਾਰਾ ਨਾ ਮਿਲਿਆ। ਅਹਿਸਾਸ ਤਾਂ ਹੋਇਆ ਉਸ ਨੂੰ, ਪਰ ਬਹੁਤ ਦੇਰ ਹੋ ਗਈ। ਜਦੋਂ ਉਸ ਨੇ ਲੱਭਿਆ ਤਾਂ ਸਾਡਾ ਕੋਈ ਨਿਸ਼ਾਨ ਵੀ ਨਾ ਮਿਲਿਆ। ਜਦੋਂ ਉਸ ਨੇ ਲੱਭਿਆ ਤਾਂ ਸਾਡਾ ਕੋਈ ਨਿਸ਼ਾਨ ਵੀ ਨਾ ਮਿਲਿਆ।
ਕਿਸੇ ਦੇ ਡਰ ਨੂੰ ਕੀ ਆਖਾਂ, ਮੈਂ ਕੱਚੇ ਘਰ ਨੂੰ ਕੀ ਆਖਾਂ। ਮੈਂ ਆਪਣੀ ਜਾਨ ਕੱਢਣੀ ਏ, ਮੈਂ ਇਸ ਮੰਜ਼ਰ ਨੂੰ ਕੀ ਆਖਾਂ। ਜੇ ਸ਼ੀਸ਼ਾ ਆਪ ਟਕਰਾਵੇ ਤੇ ਫਿਰ ਪੱਥਰ ਨੂੰ ਕੀ ਆਖਾਂ। ਇਹ ਕੀ ਕੀ ਡਰ ਬਣਾਏ ਸੋ, ਮੈਂ ਕਾਰੀਗਰ ਨੂੰ ਕੀ ਆਖਾਂ। ਕਲੀਮਾਂ ਵਿੱਚ ਕੰਡੇ ਨੇ ਤੇ ਫਿਰ ਬਿਸਤਰ ਨੂੰ ਕੀ ਆਖਾਂ, ਹਾਏ ਫਿਰ ਬਿਸਤਰ ਨੂੰ ਕੀ ਆਖਾਂ। ਤੂੰ ਮੁੜ ਮੁੜ ਮੁਹੱਬਤ ਦਾ ਇਜ਼ਹਾਰ ਨਾ ਕਰ, ਅਸੀਂ ਤਾਂ ਦੀਵਾਨੇ ਹਾਂ, ਤੂੰ ਪਿਆਰ ਨਾ ਕਰ। ਤੂੰ ਦੇਵੇਂਗਾ ਛਾਵਾਂ ਉਹ ਤੋੜਨਗੇ ਪੱਤੇ, ਕਿ ਰਾਹੀਆਂ ਤੇ ਬਹੁਤਾ ਵੀ ਇਤਬਾਰ ਨਾ ਕਰ। ਅਸੀਂ ਤੈਨੂੰ ਔੜਾਂ ਵਿੱਚ ਹੰਝੂਆਂ ਨਾਲ ਸਿੰਜਿਆ, ਤੂੰ ਸਾਨੂੰ ਛਾਵਾਂ ਤੋਂ ਇਨਕਾਰ ਨਾ ਕਰ। ਉਹ ਦਿੰਦਾ ਹੈ ਮੈਨੂੰ ਹਯਾਤੀ ਦੇ ਸੁਪਨੇ ਤੇ ਕਹਿੰਦਾ ਹੈ ਸਾਹਾਂ ਤੇ ਇਤਬਾਰ ਨਾ ਕਰ। ਖਿਚਾਵਾਂ ਵਿੱਚ ਕਰਦਾ ਏ ਛਾਵਾਂ ਦੇ ਵਾਅਦੇ, ਗਰੀਬਾਂ ਨਾਲ ਹਾਸੇ ਹਾਏ ਮੇਰੇ ਯਾਰ ਨਾ ਕਰ। ਗਰੀਬਾਂ ਨਾਲ ਹਾਸੇ ਮੇਰੇ ਯਾਰ ਨਾ ਕਰ। ਤੈਨੂੰ ਵਕਤ ਦਵਾਂ ਕਿ ਪਿਆਰ ਦਵਾਂ, ਜਾਂ ਸਭ ਕੁਝ ਤੈਥੋਂ ਵਾਰ ਦਵਾਂ। ਭਾਵੇਂ ਕਿੰਨਾ ਦੂਰ ਤੂੰ ਰਹਿੰਦਾ ਹੋਵੇਂ, ਮੈਂ ਪਲ ਪਲ ਤੇਰੀ ਸਾਰ ਲਵਾਂ। ਕਦੇ ਕਦੇ ਮੇਰਾ ਦਿਲ ਕਰਦਾ ਏ ਮੈਂ ਪਿਆਰ ਦਾ ਕਰ ਇਜ਼ਹਾਰ ਦਵਾਂ। ਇੱਕ ਡਰ ਜਿਹਾ ਵੀ ਲੱਗਿਆ ਰਹਿੰਦਾ, ਤੇਰੇ ਗੁੱਸੇ ਦਾ ਨਾ ਹੋ ਸ਼ਿਕਾਰ ਜਾਵਾਂ। ਇਜ਼ਹਾਰ ਕਰਦਾ ਕਰਦਾ ਰਹਿ ਜਾਂਦਾ ਹਾਂ, ਫਿਰ ਹਾਰ ਹੰਭ ਕੇ ਬਹਿ ਜਾਂਦਾ ਹਾਂ, ਹਾਏ ਫਿਰ ਹਾਰ ਹੰਭ ਕੇ ਬਹਿ ਜਾਂਦਾ ਹਾਂ। ਡੂੰਘੀਆਂ ਡੂੰਘੀਆਂ ਸੋਚਾਂ ਸਨ ਤੇ ਪਲ ਪਲ ਜੀ ਘਬਰਾਉਂਦਾ ਸੀ। ਨਿੰਮਾ ਨਿੰਮਾ ਚਾਨਣ ਸੀ ਤੇ ਰਾਹੀ ਟੁਰਦਾ ਜਾਂਦਾ ਸੀ। ਨਾ ਕੋਈ ਸੱਜਣ ਨਾ ਕੋਈ ਬੇਲੀ, ਨਾ ਕੋਈ ਆਇਆ ਸੁੱਖ ਦਾ ਸਾਹ। ਖੌਰੇ ਅੱਜ ਬਨੇਰੇ ਉੱਤੇ ਕਾਂ ਕਾਤੋਂ ਕੁਰਲਾਂਦਾ ਸੀ। ਇਹ ਵੀ ਸੱਚ ਹੈ ਮੇਰੇ ਮੂੰਹ ਤੇ ਉਹਨੇ ਹਾਰ ਨਾ ਮੰਨੀ ਸੀ। ਇਹ ਵੀ ਸੁਣਿਆ ਮੇਰੇ ਵਾਂਗੂ ਉਹ ਪਿੱਛੋਂ ਪਛਤਾਉਂਦਾ ਸੀ।
ਉਸੇ ਖੁੱਡੇ ਉਹਨੂੰ ਵੈਰੀ ਨਾਗ ਜ਼ਹਿਰੀ ਨੇ ਡੰਗਿਆ ਏ। ਆਪਣਾ ਆਪ ਬਚਾਵਣ ਲਈ ਉਹ ਜਿਸ ਤੋਂ ਮੈਨੂੰ ਆਂਦਾ ਸੀ, ਉਹਨੇ ਆਪਣੀ ਗੱਲ ਕੋਈ ਵੀ ਚੇਤੇ ਵਿੱਚ ਨਾ ਰੱਖੀ ਸੀ। ਮੈਨੂੰ ਮੇਰੀਆਂ ਕੀਤੀਆਂ ਹੋਈਆਂ ਸਾਰੀਆਂ ਯਾਦ ਕਰਾਂਦਾ ਸੀ। ਲੰਘ ਗਿਆ ਸੀ ਵੇਲਾ ਉਦੋਂ ਜਦੋਂ ਮੈਨੂੰ ਇਹ ਹੋਸ਼ ਆਈ, ਮੈਂ ਉਹਨੂੰ ਅਜਮਾਂਦਾ ਸਾਂ ਤੇ ਉਹ ਮੈਨੂੰ ਅਜਮਾਂਦਾ ਸੀ। ਹਾਏ, ਉਹ ਮੈਨੂੰ ਅਜਮਾਂਦਾ ਸੀ। ਅਜੇ ਕਲਮ 'ਚ ਹਰਕਤ ਹੈ, ਅਜੇ ਖਵਾਬ ਅਧੂਰੇ ਨੇ। ਸੱਜਣਾ ਤੋਂ ਜੋ ਸੁਣਨੇ ਮੈਂ, ਉਹ ਜਵਾਬ ਅਧੂਰੇ ਨੇ। ਕਦੇ ਫੁੱਲ ਤਾਂ ਨਹੀਂ ਗਿਣੇ ਮੈਂ, ਪਰ ਬਾਗ ਅਧੂਰੇ ਨੇ। ਕੁਝ ਖਾਰੇ ਪਾਣੀਆਂ ਦੇ ਤਲਾਬ ਅਧੂਰੇ ਨੇ। ਕਈ ਬਾਂਝ ਰਾਜਿਆਂ ਦੇ ਸ਼ਹਿਜ਼ਾਦ ਅਧੂਰੇ ਨੇ। ਕਈ ਪੂਰੇ ਹੋ ਚੁੱਕੇ ਤੇ ਕਈ ਬਰਬਾਦ ਅਧੂਰੇ ਨੇ। ਉਹ ਸਿਰੇ ਨਹੀਂ ਚੜ੍ਹਦੇ ਜੋ ਆਗਾਜ਼ ਅਧੂਰੇ ਨੇ। ਇੱਕ ਚੰਗੀ ਸੋਚ ਬਿਨਾਂ ਅਲਫਾਜ਼ ਅਧੂਰੇ ਨੇ। ਹਾਏ, ਅਲਫਾਜ਼ ਅਧੂਰੇ ਨੇ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਤੁਹਾਡੇ ਦਿਲ ਨੂੰ ਛੂਹ ਗਏ ਹੋਣਗੇ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ruhani safar ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।